ਫਾਸੀਵਾਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿੰਦਾਬਾਦ।
ਮੇਰਾ ਨਾਮ ਸਰਜੀਤ ਸਿੰਘ ਲਚਕਾਣੀ, ਪ੍ਰਧਾਨ ਬਲਾਕ ਪਟਿਆਲਾ ਟੂ, ਬੀਕੇਯੂ ਏਕਤਾ ਡਕੌਂਦਾ।
ਕੀ ਕਹਿਣਾ ਚਾਹੁੰਦੇ ਹੋ, ਮਹਾਸਭਾ ਹੋਣ ਜਾ ਰਹੀ ਹੈ ਦਿੱਲੀ, ਕਿਸਾਨ ਪੰਜਾਬ ਤੋਂ ਜਾ ਰਹੇ ਹੈ।
ਇਹ ਜਿਹੜਾ ਸਾਰੇ ਕਿਸਾਨ, ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅਸੀਂ ਦਿੱਲੀ ਨੂੰ ਜਾ ਰਹੇ ਹਾਂ। ਰਾਮਲੀਲਾ ਗਰਾਊਂਡ ਮਹਾਂਪੰਚਾਇਤ ਦੇ ਲਈ ਵੱਧ ਤੋਂ ਵੱਧ ਇਕੱਠ ਕਰਕੇ ਜਾ ਰਹੇ ਹਾਂ। ਇਹ ਇੱਕ ਰੋਸ ਪ੍ਰਦਰਸ਼ਨ ਹੈ ਵੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਸਰਕਾਰ ਸਾਰੀ ਨੀਤੀਆਂ ਗਲਤ ਦੇ ਰਹੀ ਹੈ, ਜਿਵੇਂ ਕਿ ਕਾਲੇ ਕਾਨੂੰਨ ਪਹਿਲਾਂ ਬਣੇ ਨੇ, ਤਿੰਨੇ ਕਾਨੂੰਨ ਨਾ ਤਾਂ ਉਹ ਲਾਗੂ ਕਰੇ ਨੇ ਵੀ ਸਰਕਾਰ ਮੁੜ ਕੇ ਉਦੋਂ ਝੁੱਕ ਕੇ ਉੱਥੋਂ ਮੋਰਚਾ ਛੱਡ ਕੇ ਆਏ ਤੇ ਮੁਲਤਵੀ ਕਰਕੇ ਆਏ ਤੇ ਨਾ ਕਿ ਉੱਥੋਂ ਮੁਕਾ ਕੇ ਆਏ ਸੀ। ਵੀ ਸਰਕਾਰ ਨੇ ਮੰਗਾਂ ਮੰਨੀਆਂ ਦੀਆਂ ਉਹਨਾਂ ਨੂੰ ਪਰ ਲਾਗੂ ਨਹੀਂ ਕੀਤਾ। ਉਸ ਕਾਰਨ ਹੁਣ ਦੁਬਾਰਾ ਇਹ ਦੁਬਾਰਾ ਫੇਰ ਹੁਣ ਉਹੀ ਸੰਘਰਸ਼ ਦਾ ਰਾਹ ਚੁਣ ਚੁਣਨਾ ਪਿਆ ਮਜਬੂਰਨ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਤੇ, ਕਿਉਂਕਿ ਬਾਰਡਰ ਬੰਦ ਹੋਏ ਪਏ ਆ?
ਦੇਖੋ, ਰਣਨੀਤੀ ਤਾਂ ਦੇਖੋ ਜਿਹੜੀ ਗੱਲ ਹੈ, ਅਸੀਂ ਵੀ ਇੱਕ ਹਿੰਦੁਸਤਾਨ ਦੇ ਨਾਗਰਿਕ ਹਾਂ। ਇਹ ਸਰਕਾਰ ਦੀਆਂ ਕੋਝੀਆਂ ਚਾਲਾਂ ਨੇ ਵੀ ਬਾਰਡਰ ਬੰਦ ਕਰ ਦਿਓ। ਹਿੰਦੂ ਕੋਈ ਜਿਹੜੀ ਰਾਜਧਾਨੀ ਆ ਕੱਲ ਕੱਲੀ ਭਾ ਭਾਜਪਾ ਦੀ ਨਹੀਂ, ਮੋਦੀ ਦੀ ਮੋਦੀ ਦੀ ਨਹੀਂ ਹੈਗੀ ਇਹ। ਸਾਡੀ, ਅਸੀਂ ਦੇਸ਼ ਦੇ ਨਾਗਰਿਕ ਹਾਂ, ਸਾਡੀ ਵੀ ਰਾਜਧਾਨੀ ਹੈ। ਇਹ ਇੱਕ ਸਰਕਾਰ ਦਾ ਸਰੋਸਰ ਧੱਕਾ ਜਿਹੜਾ ਬਾਰਡਰ ਰੋਕੇ ਗਏ ਨੇ। ਕਿਸੇ ਨੂੰ ਗੱਲ ਕਰ, ਲੋਕਤੰਤਰ ਦਾ ਘਾਣ ਹੈ ਇਹ ਇੱਕ ਕਿਸਮ ਦਾ, ਵੀ ਜਿਹੜਾ ਲੋਕਾਂ ਨੂੰ ਗੱਲ ਕਰਨ ਦਾ ਵੀ ਅਧਿਕਾਰ ਨਹੀਂ ਦਿਆ ਜਾਂਦਾ।
ਪ੍ਰਧਾਨ ਜੀ, ਕਿਹੜੀ ਜਥੇ, ਕੀ ਨਾਮ ਹੈ ਜੀ?
ਹਾਂ, ਮੇਰਾ ਨਾਮ ਸੁਖਵਿੰਦਰ ਸਿੰਘ ਤੁੱਲੇਵਾਲਾ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਦਾ ਜਿਹੜਾ ਤੁਹਾਡਾ ਰੇ- ਦਿੱਲੀ ਦਾ ਕੀ ਹੈਗਾ?
ਅੱਜ ਸੰਯੁਕਤ ਮੋਰਚੇ ਵੱਲੋਂ ਕਾਲ ਸੀ ਵੀ ਅੱਜ ਦਿੱਲੀ ਜਾਣਾ, ਅੱਜ ਮਹਾਂ ਪੰਚਾਇਤ ਆ ਦਿੱਲੀ, ਤੇ ਸਾਰੇ ਇੰਡੀਆ ਦੇ ਵਿੱਚੋਂ ਅੱਜ ਕਿਸਾਨ ਸਾਰੇ ਪੰਜਾਬ ਚੋਂ, ਇੰਡੀਆ ਚੋਂ ਸਾਰੇ ਇੱਥੇ ਇੱਕ ਦਿੱਲੀ ਜਾ ਰਹੇ ਨੇ ਅੱਜ।
ਕਿੰਨੇ ਜਥੇਬੰਦੀਆਂ ਜਾ ਰਹੀਆਂ ਪੰਜਾਬ 'ਚ?
ਅੱਜ ਪੰਜਾਬ ਚੋਂ ਮੇਰਾ ਖਿਆਲ ਆ ਵੀ ਬੱਤੀ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ, ਸੋਲਾਂ ਜਥੇਬੰਦੀਆਂ ਜਾਣਗੀਆਂ ਪੰਜਾਬ ਚੋਂ।
ਅੱਛਾ ਜੀ।
ਤੇ ਮੰਗ ਇਹੀ ਆ ਵੀ ਜਿਹੜੀਆਂ ਮੋਦੀ ਨੇ ਮੰਗਾਂ ਮੰਨੀਆਂ ਸੀ ਪਹਿਲਾਂ ਮੰਨ ਸੰਯੁਕਤ ਮੋਰਚੇ ਦੀਆਂ ਦਿੱਲੀ, ਉਹ ਅਜੇ ਲਾਗੂ ਨਹੀਂ ਕੀਤੀਆਂ।
ਮੰਗ
ਨਾ ਫਸਲਾਂ, ਤੇਈ ਫਸਲਾਂ ਤੇ ਐਮ ਐਸ ਪੀ ਦੀ ਗਰੰਟੀ ਦਿੱਤੀ ਹੈ, ਨਾ ਕਿਸਾਨਾਂ ਦਾ ਕਰਜ਼ਾ ਖਤਮ ਕੀਤਾ ਹੈ, ਤੇ ਨਾ ਜਿਹੜੇ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨਾਂ ਤੇ ਗੱਡੀ ਚੜ੍ਹਾਤੀ ਸੀ ਟੈਣੀ ਮਿਸਰੇ ਦੇ ਲੜਕੇ ਨੇ, ਨਾ ਉਹਨੂੰ ਬਰਖਾਸਤ ਕੀਤਾ ਮੰਤਰੀ ਮੰਡਲ ਚੋਂ, ਸਗੋਂ ਦੁਬਾਰਾ ਉਹਨੂੰ ਟਿਕਟ ਦੇਤੀ। ਇਸ ਕਰਕੇ ਸਾਡੇ 'ਚ ਹੋਰ ਵੀ ਰੋਸ ਵਧਿਆ ਕਿ ਕਿ ਉਹਨੂੰ ਅਜੇ ਤੱਕ ਜਿਹੜਾ ਸਾਡਾ ਕਿਸਾਨਾਂ ਦਾ ਕਾਤਲ ਸੀ ਉਹਨੂੰ ਦੁਬਾਰੇ ਟਿਕਟ ਦੇਤੀ ਤੇ ਉਹਨੂੰ ਅਜੇ ਤੱਕ ਸਜ਼ਾ ਨਹੀਂ ਦਿੱਤੀ। ਤੇ ਇਸ ਕਰਕੇ ਸਾਡਾ ਹੋਰ ਸੰਘਰਸ਼ ਜਿਹੜਾ ਇਹ ਤੇਜ਼ ਹੋਊਗਾ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਸਾਡਾ ਸੰਘਰਸ਼ ਇਸੇ ਤਰ੍ਹਾਂ ਹੀ ਰਹੂਗਾ।
ਹੁਣ ਤਾਂ ਚੋਣ ਜਾਬਤਾ ਲੱਗ ਜਾਣਾ, ਤੁਹਾਡਾ ਸੰਘਰਸ਼ ਕੀ ਕਹੀ ਦਾ ਰਹੇਗਾ ਚੋਣ ਜਾਬਤੇ 'ਚ?
ਚੰਗਾ, ਦੇਖੋ, ਸੰਘਰਸ਼ ਜਾਰੀ ਰਹੂ, ਚਾਹੇ ਚੋਣ ਜਾਬਤਾ ਵੀ ਲੱਗਿਆ, ਕਿਉਂਕਿ ਜਦੋਂ ਅਸੀਂ ਤੇਰਾਂ ਮਹੀਨੇ ਜਦੋਂ ਉੱਥੇ ਦਿੱਲੀ ਬੈਠੇ ਸੀ, ਇਸੇ ਤਰ੍ਹਾਂ ਹੀ ਹੁਣ ਸੰਘਰਸ਼ ਜਾਰੀ ਆ ਪੰਜਾਬ ਤੋਂ ਤੇ ਹੁਣ ਦਿੱਲੀ ਵੱਲ ਜਾ ਰਿਹਾ ਹੈ। ਓਨਾ ਚਿਰ ਇਹ ਸੰਘਰਸ਼ ਮੱਠਾ ਨਹੀਂ ਪੈਣ ਦੇਣਾ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਮੰਨੇ।
ਜਿਹੜੀ ਮਹਾਪੰਚਾਇਤ ਦਿੱਲੀ ਵਿੱਚ ਹੋਣ ਜਾ ਰਹੀ ਹੈ ਰਾਮਲੀਲਾ ਗਰਾਊਂਡ ਵਿੱਚ, ਕਿਹੜੀ ਕਿਹੜੀ ਜਗ੍ਹਾ ਤੋਂ ਪੂਰੇ ਭਾਰਤ ਤੋਂ ਆ ਰਹੇ?
ਸਾਰੇ ਭਾਰਤ ਚੋਂ ਕਿਸਾਨ ਆ ਰਹੇ ਨੇ, ਮੇਰਾ ਖਿਆਲ ਹੈ ਵੀ ਬਾਰਾਂ ਸੂਬਿਆਂ ਚੋਂ ਆ ਰਹੇ ਨੇ ਭਾਰਤ ਚੋਂ ਤੇ ਪੰਜਾਬ ਚੋਂ ਜਾ ਰਹੇ ਨੇ।
ਹਰਿਆਣੇ 'ਚ ਤੁਹਾਨੂੰ ਰੋਕ ਰਹੇ, ਪੰਜਾਬ ਜਦੋਂ ਨਿਕਲੇ ਜੋ ਹਰਿਆਣੇ ਕਿਤੇ ਰੋਕਿਆ ਕਿਸੇ ਨੇ?
ਨਹੀਂ, ਕੋਈ ਨਹੀਂ ਸਾਨੂੰ ਰੋਕ ਸਕਦਾ, ਜਿੱਥੇ ਰੋਕੂਗਾ ਅਸੀਂ ਉੱਥੇ ਹੀ ਬੈਠਾਂਗੇ, ਉੱਥੇ ਉੱਥੇ ਹੀ ਜਾਮ ਕਰ ਦਾਂਗੇ ਸੜਕ, ਸਾਨੂੰ ਕੋਈ ਰੋਕਦਾ ਨਹੀਂ ਹੈ। ਨਹੀਂ ਜੇ ਜੇ ਰੇਲ ਤੇ ਰੋਕੂ, ਰੇਲ ਜਾਮ ਕਰ ਦਾਂਗੇ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸਨੌਰ ਬਲਾਕ ਦਾ ਪ੍ਰਧਾਨ ਆ ਮੁਖਤਿਆਰ ਸਿੰਘ ਕੱਕੇਪੁਰ।
ਦਿੱਲੀ ਨੂੰ ਜਾਂਦੇ ਹੋ, ਕੀ ਰਣਨੀਤੀ ਹੈ ਦਿੱਲੀ ਜਾ ਰਹੇ?
ਦਿੱਲੀ ਨੂੰ ਜਾਣ ਅਸੀਂ ਨਾ ਜਿੱਡੀ ਜਿਹੜੀਆਂ ਸਾਡੀਆਂ ਐਮਐਸਪੀ ਦੀ ਮੰਗ ਆ, ਜੋ ਸਾਡੇ ਭਾਈਆਂ ਨਾਲ ਇਹ ਬਹੁਤ ਜ਼ਿਆਦਾ ਇਹ ਇਹ ਹੋ ਰਿਹਾ, ਜਿਹੜਾ ਇਹਨਾਂ ਨੇ ਬਾਰਡਰਾਂ ਤੇ ਘੇਰ ਕੇ ਉਹਨਾਂ ਤੇ ਲਾਠੀ ਚਾਰਜ ਕਰੀ, ਮਤਲਬ ਇੱਕ ਬੰਦੇ ਦੀ ਮੌਤ ਵੀ ਹੋ ਗਈ। ਆ ਆ ਜਿਹੜਾ ਲਖੀਮਪੁਰ ਖੇੜੀ, ਮਤਲਬ ਉਹ ਵੀ ਮਸਲਾ ਵਿੱਚੇ ਆ। ਅਸੀਂ ਜਾ ਰਹੇ ਹਾਂ। ਸਾਡੇ ਜਿਹੜੇ ਪਹਿਲਾਂ ਚਲੋ ਜਿਹੜੇ ਸਾਡੇ ਤਿੰਨ ਕਾਨੂੰਨ ਤੇ ਉਹ ਤਾਂ ਰੱਦ ਹੋ ਗਏ ਸੀ, ਇਹ ਸਾਡਾ ਜਿਹੜਾ ਹੋਰ ਐਮਐਸਪੀ ਵਾਲਾ ਮਸਲਾ ਸੀ ਉਹ ਵਿਚਾਲੇ ਪਿਆ, ਹੋਰ ਮੰਗਾਂ ਸਾਡੀਆਂ ਪੰਜ ਚਾਰ ਜਿਹੜੀਆਂ ਉਹ ਵੀ ਵਿਚਾਲੇ ਆ, ਸਰਕਾਰ ਉਹਨਾਂ ਤੋਂ ਭੱਜ ਰਹੀ ਆ। ਅਸੀਂ ਆਪਣੀ ਮਹਾ ਪੰਚਾਇਤ ਜਿਹੜੀ ਰਾਮਲੀਲਾ ਮੈਦਾਨ 'ਚ ਅਸੀਂ ਮਹਾ ਪੰਚਾਇਤ ਕਰਨ ਜਾ ਰਹੇ ਹਾਂ। ਇਹ ਸਰਕਾਰ ਨੂੰ ਅਸੀਂ ਦੱਸਣਾ ਵੀ ਇੱਕ ਦਿਨ ਦੀ ਮਹਾ ਪੰਚਾਇਤ 'ਚ ਵੀ ਸਾਡਾ ਕਿਸਾਨ ਆ, ਸਾਡੇ ਕਿਸਾਨ ਅਜੇ ਜਾਗਦਾ, ਸੋਇਆ ਨਹੀਂ ਹੈਗਾ।
ਕਿੰਨੇ ਦਿਨ ਚੱਲੂ ਇਹ ਮਹਾਪੰਚਾਇਤ?
ਮਹਾ ਪੰਚਾਇਤ ਦਾ ਅਜੇ ਤਾਂ ਸਾਡੇ ਕੋਲ ਇੱਕ ਦਿਨ ਦਾ ਕੌਲ ਆ, ਚੌਦਾਂ ਤਰੀਕ ਦੀ, ਆਪਣੀ ਤੇਰਾਂ ਤਰੀਕ ਨੂੰ ਅਸੀਂ ਜਾ ਰਹੇ ਹਾਂ, ਚੌਦਾਂ ਤਰੀਕ ਦਾ ਇੱਕ ਦਿਨ ਦਾ ਪ੍ਰੋਗਰਾਮ ਆ। ਗਾਹਾਂ ਫਿਰ ਦੇਖਾਂਗੇ ਉੱਥੇ ਜਾ ਕੇ ਰਾਜਨੀਤੀ ਕੀ ਬਣਦੀ ਆ, ਜਿਸ ਤਰ੍ਹਾਂ ਆਗੂਆਂ ਦਾ ਹੁਕਮ ਹੋਊ ਉਸ ਤਰ੍ਹਾਂ ਕਰਨਾ ਆਪਾਂ ਨੇ।
ਕੀ ਕਾਰਨ ਕੀ ਮੰਨਦੇ ਹੋ ਜੇ ਸੁਣਵਾਈ ਨਹੀਂ ਹੁੰਦੀ ਕੇਂਦਰ ਸਰਕਾਰ ਵੱਲੋਂ?
ਹੈ ਜੀ, ਕਾਰਨ ਤਾਂ ਇਹੀ ਆ ਨਾ ਵੀ ਜਿਹੜੀ ਇਹ ਮੋਦੀ ਸਰਕਾਰ ਆ, ਇਹਦੀ ਨੀਤੀ ਬਹੁਤ ਮਾੜੀ ਆ। ਇਹ ਕਿਸਾਨਾਂ ਤੇ ਤਾਂ ਜਮੀ ਹਾਨੀਕਾਰਕ ਆ, ਕਿਸਾਨਾਂ ਨੂੰ ਤਾਂ ਕੋਈ ਦੇ ਨਹੀਂ ਰਹੀ। ਕਿਸਾਨ ਜਿਹੜਾ ਜੋ ਸਾਡਾ ਕਿਸਾਨ ਆ ਨਾ, ਇਹ ਤਾਂ ਇਹਨਾਂ ਨੇ ਜਮੀ ਧਰਤੀ 'ਚ ਵਾੜਤਾ। ਦੇਖੋ ਇੰਨੀਆਂ ਮਹਿੰਗਾਈਆਂ ਵਧਾਤੀਆਂ, ਸਾਡੀ ਫਸਲ ਦਾ ਰੇਟ ਉੱਥੇ ਹੀ ਖੜਿਆ। ਵੀ ਅਸੀਂ ਤਾਂ ਆਪਣਾ ਜੋ ਸਾਡਾ ਰੇਟ ਵੀ ਬਣਦਾ ਉਹ ਰੇਟ ਮੰਗ ਰਹੇ ਆ, ਐਮਐਸਪੀ ਨਹੀਂ ਲਾਗੂ ਕਰਦੇ ਨੇ।
ਕੀ ਰਣਨੀਤੀ ਰਹੇਗੀ? ਕਿਸਾਨਾਂ ਦੀ ਮੌਤ ਹੋ ਰਹੀ ਹੈ ਸੰਘਰਸ਼ ਦੇ ਦੌਰਾਨ, ਕੀ ਰਣਨੀਤੀ ਕੀ ਰਹੇਗੀ?
ਹਾਂਜੀ,
ਕਿਸਾਨਾਂ ਦੀ ਮੌਤ ਹੋ ਰਹੀ ਹੈ।
ਹਾਂ, ਕਿਸਾਨਾਂ ਦੀ ਮੌਤ ਇਹ ਤਾਂ ਦੇਖੋ ਮੌਤਾਂ ਤਾਂ ਹੁੰਦੀਆਂ ਹੀ ਰਹਿੰਦੀਆਂ। ਜੇ ਨਿਊ ਕਿਸਾਨ ਮੌਤਾਂ ਤੋਂ ਡਰਨ ਨਾ, ਫਿਰ ਤਾਂ ਅੰਦੋਲਨ ਹੀ ਨਹੀਂ ਚੱਲਦਾ। ਮੌਤਾਂ ਜਿੰਨੀਆਂ ਮਰਜ਼ੀ ਹੋਣ, ਅਸੀਂ ਆਪਣੀ ਜਿਹੜੀ ਉੱਪਰ ਦੇ ਆਪਣੇ ਆਗੂਆਂ ਦੀ ਕੋਈ ਗੱਲਬਾਤ ਆਊਗੀ ਉਹਨੂੰ ਮੁੱਖ ਰੱਖ ਕੇ ਉਹਦੇ ਨਾਲ ਆਪਾਂ ਜਿਸ ਤਰ੍ਹਾਂ ਵੀ ਕਹਿਣਗੇ, ਜੇ ਸਾਨੂੰ ਨਿਊ ਕਹਿਣਗੇ ਵੀ ਉਰੇ ਧਰਨਾ ਰੱਖੋ, ਅਸੀਂ ਧਰਨਾ ਵੀ ਲਾਉਣ ਨੂੰ ਤਿਆਰ ਹਾਂ, ਉੱਥੇ ਹੀ ਰਹਾ ਆਪਣੇ ਆਪਣੇ ਪਿੰਡਾਂ 'ਚੋਂ ਲੈ ਕੇ ਜਾਵਾਂਗੇ ਬੰਦਿਆਂ ਨੂੰ।
ਕਿਸ ਤਰ੍ਹਾਂ ਦੇਖੋਗੇ?
ਹੈਂ ਜੀ,
ਚੋਣ ਜਾਬਤਾ ਲਾਇਆ ਨੇ ਕੁਝ ਦਿਨਾਂ ਤੱਕ।
ਦੇਖੋ, ਚੋਣ ਜਾਬਤੇ ਤਾਂ ਇਹ ਲੱਗਦੇ ਹੀ ਰਹਿੰਦੇ ਆ, ਚੋਣ ਜਾਬਤੇ ਵਾਲੀ ਕੋਈ ਗੱਲ ਨਹੀਂ। ਫੇਰ ਵੀ ਆਖਰ ਸਰਕਾਰ ਤਾਂ ਬਣੂਗੀ ਨਾ। ਜੇ ਸਰਕਾਰ ਦਾ ਚੋਣ ਜਾਬਤਾ ਲੱਗ ਜੂ ਤਾਂ ਫੇਰ ਵੀ ਕੋਈ ਨਾ ਕੋਈ ਤਾਂ ਆਪਣਾ ਹੋਊਗਾ ਨਾ ਉਹਦਾ ਮੋਢੀ। ਅਸੀਂ ਤਾਂ ਆਪਣੀ ਮੰਗਾਂ ਮਨਾਉਣੀਆਂ, ਅਸੀਂ ਸਾਨੂੰ ਕੋਈ ਚੋਣ ਚੂਣ ਜਾਬਤੇ ਦੀ ਸਾਨੂੰ ਕੋਈ ਉਹ ਨਹੀਂ ਹੈਗੀ। ਇਹ ਤਾਂ ਚਾਹ ਤੇਰੀ ਮਰਜ਼ੀ, ਚੋਣ ਜਾਬਤਾ ਤਾਂ ਜਾਂ ਕੱਲ੍ਹ ਨੂੰ ਲੱਗ ਜਾਓ, ਸਾਨੂੰ ਕੀ ਹੈ ਚੋਣ ਜਾਬਤੇ ਤੋਂ। ਹਾਂਜੀ।
ਆ ਦੇਖ ਰਹੇ ਤੁਸੀਂ ਕਿਸਾਨ ਵਿੱਚ ਵੀ ਟ੍ਰੇਨਾਂ ਦੇ ਵਿੱਚ ਹੈਗੇ ਨੇ।
ਓਏ ਗੈਲ ਹੀ ਖਿੱਚ ਲੈ ਜਾਏਗੀ।
ਓਏ ਇੱਧਰ ਆ ਜਾ।
ਚੜ ਜਾ, ਚੜ ਜਾ ਉੱਪਰ ਚੜ।
ਪਹੁੰਚ ਕਿਸਾਨਾਂ ਦੇ ਵੱਲੋਂ ਵੱਖਰੇ ਵੱਖਰੇ ਸਟੇਸ਼ਨਾਂ ਤੋਂ ਜਿਹੜਾ ਉਹ ਰਵਾਨਾ ਉਹ ਜਿਹੜੇ ਨੇ ਉਹ ਪਹੁੰਚ ਰਹੇ ਨੇਗੇ। ਔਰ ਇਹ ਤਸਵੀਰ ਹੈ ਜਦੋਂ ਤਮਾਮ ਕਿਸਾਨ ਜਿਹੜੇ ਨੇ ਦਿੱਲੀ ਦੇ ਵੱਲ ਕੂਚ ਕਰ ਰਹੇ ਨੇ ਔਰ ਕੱਲ ਮਹਾ ਪੰਚਾਇਤ ਦੇ ਵਿੱਚ ਕਿਸਾਨ ਜਿਹੜੇ ਨੇ ਸ਼ਾਮਲ ਹੋਣਗੇ। ਇਹ ਟ੍ਰੇਨ ਦਾ ਰਸਤਾ ਚੁਣਿਆ ਜਾ ਰਿਹਾ ਵੱਖਰੇ ਵੱਖਰੇ ਇਲਾਕਿਆਂ 'ਚ ਜਦੋਂ ਟ੍ਰੇਨ ਗੁਜ਼ਰ ਰਹੀ ਹੈ ਪੰਜਾਬ ਦੇ ਵਿੱਚੋਂ ਜਾਂ ਹੋਰ ਥਾਵਾਂ ਤੋਂ ਉਹ ਟ੍ਰੇਨਾਂ ਜਿਹੜੀਆਂ ਉਹ ਜਾਣਗੀਆਂ।